ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤਾਂ ਦੇ ਮੈਸੇਜ ਆਏ ਸਨ ਕਿ ਇੱਕ ਪੰਕਤੀ ਆਉਂਦੀ ਹੈ ਗੁਰਬਾਣੀ ਦੇ ਵਿੱਚ, ਉਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ। ਉਹ ਪੰਕਤੀ ਤੁਸੀਂ ਵੀ ਲਿਖੀ ਹੋਈ ਵੇਖ ਰਹੇ ਹੋ। ਆਹਰ ਸਭ ਕਰਦਾ ਫਿਰੈ, ਆਹਰ ਇੱਕ ਨਾ ਹੋਏ, ਨਾਨਕ ਜਿਤ ਆਹਰ ਜਗ ਉਧਰੈ, ਵਿਰਲਾ ਬੂਝੈ ਕੋਏ। ਹੁਣ ਪੰਕਤੀ ਦਾ ਉਚਾਰਨ ਸੰਗਤ ਜੀ, ਇਹਦੇ ਵਿੱਚ ਕੀ ਖਾਸ ਚੀਜ਼ ਕੀ ਹੈ? ਆਹਰ ਐੜੇ ਕੰਨਾ ਹਾਹਾ ਰਾਰਾ ਆਹਰ ਲਿਖਿਆ ਹੈ, ਉਹੀ ਸ਼ਬਦ ਇੱਥੇ ਲਿਖਿਆ, ਐੜੇ ਕੰਨਾ ਹਾਹਾ ਰਾਰੇ ਔਂਕੜ ਪਾਇਆ। ਇੱਥੇ ਔਂਕੜ ਨਹੀਂ, ਇੱਥੇ ਔਂਕੜ ਹੈ। ਇਹੀ ਸ਼ਬਦ ਫਿਰ ਇੱਥੇ ਲਿਖਿਆ, ਇੱਥੇ ਰਾਰੇ ਨੂੰ ਸਿਹਾਰੀ ਆਈ ਹੋਈ ਹੈ। ਹੁਣ ਦੋ ਪੰਕਤੀਆਂ ਦੇ ਵਿੱਚ ਤਿੰਨ ਇਹ ਸ਼ਬਦ ਆਏ ਨੇ, ਅੱਖਰ ਆਏ ਨੇ ਆਹਰ, ਪਰ ਤਿੰਨਾਂ ਦਾ ਵੱਖੋ ਵੱਖ ਅਰਥ ਬਣਦਾ ਹੈ, ਉਚਾਰਨ ਇੱਕੋ ਹੈ, ਉਚਾਰਨ ਇੱਕੋ ਹੈ, ਅਰਥ ਵੱਖੋ ਵੱਖਰੇ ਨੇ। ਲਗਾ ਮਾਤਰਾ ਦੇ ਨਾਲ ਅਰਥ ਨੇ ਬਦਲਣਾ ਹੈ ਸੰਗਤ ਜੀ। ਜਿਹੜੀਆਂ ਲਗਾ ਮਾਤਰਾ ਔਂਕੜ ਲੱਗਾ ਜਾਂ ਸਿਹਾਰੀ ਲੱਗੀ ਏ ਜਾਂ ਇਹ ਮੁਕਤਾ ਹੈ, ਲਗਾ ਮਾਤਰਾ ਦੇ ਹਿਸਾਬ ਦੇ ਨਾਲ ਅਰਥ ਚੇਂਜ ਹੋ ਜਾਣਾ, ਬਦਲ ਜਾਣਾ। ਕਿਉਂਕਿ ਗੁਰਬਾਣੀ ਦੇ ਵਿੱਚ ਭਗਤ ਸ਼ਬਦ ਵੀ ਆਉਂਦਾ ਹੈ, ਔਂਕੜ ਦੇ ਨਾਲ ਵੀ ਆਉਂਦਾ ਹੈ, ਅੱਖਰ ਮੁਕਤੇ ਵੀ ਆਉਂਦੇ ਨੇ, ਸਿਹਾਰੀ ਦੇ ਨਾਲ ਵੀ ਆਉਂਦਾ ਹੈ, ਪਰ ਉਹਦੇ ਅਰਥ ਵੱਖੋ ਵੱਖ ਨੇ, ਉਚਾਰਨ ਇੱਕੋ ਹੈ। ਮਨ ਸ਼ਬਦ ਆਉਂਦਾ ਹੈ ਔਂਕੜ ਦੇ ਨਾਲ, ਸਿਹਾਰੀ ਦੇ ਨਾਲ, ਪਰ ਜਿਹੜੇ ਅਰਥ ਨੇ ਵੱਖੋ ਵੱਖ ਨੇ, ਉਚਾਰਨ ਇੱਕੋ ਹੈ। ਪਰ ਆਪਾਂ ਇਹ ਪੰਕਤੀ ਪੜ੍ਹਦੇ ਹਾਂ, ਆਹਰ ਸਭ ਕਰਦਾ ਫਿਰੈ, ਆਹਰ ਇੱਕ ਨਾ ਹੋਏ, ਨਾਨਕ ਜਿਤ ਆਹਰ ਜਗ ਉਧਰੈ, ਵਿਰਲਾ ਬੂਝੈ ਕੋਏ। ਹੁਣ ਕਈ ਵਾਰ ਪੜ੍ਹਦਿਆਂ ਪੜ੍ਹਦਿਆਂ ਮਨ ਵਿੱਚ ਇਹ ਵਿਚਾਰ ਆ ਜਾਂਦਾ ਕਿ ਆਹਰ ਇੱਥੇ ਔਂਕੜ ਨਹੀਂ, ਇੱਥੇ ਔਂਕੜ ਦੇ ਨਾਲ ਲਿਖਿਆ ਗੁਰੂ ਸਾਹਿਬ ਨੇ, ਇੱਥੇ ਔਂਕੜ ਦੇ ਨਾਲ ਨਹੀਂ ਲਿਖਿਆ, ਇੱਥੇ ਸਿਹਾਰੀ ਦੇ ਨਾਲ ਲਿਖਿਆ, ਕਿ ਇਸ ਦਾ ਉਚਾਰਨ ਵੀ ਵੱਖਰਾ ਹੋਵੇਗਾ। ਸੰਗਤ ਜੀ, ਅਸੀਂ ਸਪੈਸ਼ਲ ਇੱਕ ਵੀਡੀਓ ਬਣਾਵਾਂਗੇ ਕਿ ਗੁਰਬਾਣੀ ਦੇ ਵਿੱਚ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਕਿੱਥੇ ਅੱਖਰ ਜਿਹੜੇ ਪਿਛਲੇ ਅੱਖਰ ਦੇ, ਮੰਨ ਲਓ ਕਿ ਜਿਵੇਂ ਹੁਣ ਆਹ ਅੱਖਰ ਹੈ, ਪਿਛਲੇ ਪਾਸੇ ਔਂਕੜ ਲੱਗਾ, ਕਿੱਥੇ ਔਂਕੜ ਬੋਲਿਆ ਜਾਣਾ ਹੈ, ਕਿੱਥੇ ਨਹੀਂ ਬੋਲਿਆ ਜਾਣਾ, ਇਸ ਦੀ ਸਪੈਸ਼ਲ ਅਸੀਂ ਵੀਡੀਓ ਬਣਾਵਾਂਗੇ। ਤੇ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕਿੱਥੇ ਇਹ ਔਂਕੜ ਸਾਇਲੈਂਟ ਹੁੰਦਾ ਹੈ, ਕਿੱਥੇ ਇਹ ਉਚਾਰਨ ਹੁੰਦਾ ਹੈ। ਹੁਣ ਇਹਨਾਂ ਦੇ ਅਰਥ ਜਿਹੜੇ ਵੱਖਰੇ ਕਿਵੇਂ ਨੇ? ਇੱਕ ਤਾਂ ਸੰਗਤ ਜੀ ਆਹਰ, ਇੱਕ ਆਹਰ, ਇੱਕ ਆਹਰ, ਸਿਹਾਰੀ ਦੇ ਨਾਲ, ਔਂਕੜ ਦੇ ਨਾਲ ਤੇ ਮੁਕਤਾ। ਇੱਕ ਹੈਗਾ ਬਹੁਵਚਨ, ਇੱਕ ਇੱਕ ਵਚਨ, ਇੱਕ ਸੰਬੰਧਕੀ ਅਰਥ ਕੱਢਦਾ ਹੈ।
ਹੁਣ ਜਿਹੜਾ ਪਹਿਲਾ ਸ਼ਬਦ ਆਇਆ ਐੜੇ ਕੰਨਾ ਹਾਹਾ ਤੇ ਰਾਰਾ, ਇੱਥੇ ਸੰਗਤ ਜੀ ਔਂਕੜ ਨਹੀਂ ਹੈਗਾ, ਇਹ ਬਹੁ ਵਚਨ ਹੈ। ਐੜੇ ਕੰਨਾ ਹਾਹਾ ਤੇ ਰਾਰਾ, ਇਹ ਬਹੁ ਵਚਨ ਹੈ ਸ਼ਬਦ। ਆਹਰ ਸਭ ਕਰਦਾ ਫਿਰੈ, ਇੱਥੇ ਵਿਸਰਾਮ ਹੈ। ਸਤਿਗੁਰੂ ਜੀ ਇੱਥੇ ਬਚਨ ਕਰ ਰਹੇ ਨੇ ਕਿ ਇਹ ਜੀਵ ਮਾਇਆ ਦੇ ਵਾਸਤੇ ਹੋਰ ਬਹੁਤ ਕਹਿੰਦੇ ਉਦਮ ਕਰਦਾ, ਕੰਮ ਕਾਜ ਕਰਦਾ, ਸਾਰੇ ਉਦਮ ਕਰਦਾ ਫਿਰਦਾ। ਆਹਰ ਦਾ ਅਰਥ ਹੈ ਉਦਮ, ਕਾਜ ਕਰਦਾ, ਉਦਮ ਕਰਦਾ ਮਾਇਆ ਵਾਸਤੇ, ਬਹੁਤ ਮਤਲਬ ਯਤਨ ਕਰਦਾ, ਮਾਇਆ ਵਾਸਤੇ ਉਦਮ ਕਰਦਾ ਫਿਰਦਾ, ਪਰ ਇਸ ਦੇ ਪਾਸੋਂ ਕਹਿੰਦੇ ਆਹਰ ਇੱਕ ਨਾ ਹੋਏ। ਇਹ ਤਾਂ ਬਹੁਤ ਵਚਨ ਆ ਗਿਆ ਕਿ ਬਹੁਤ ਉਦਮ ਕਰਦਾ, ਮਾਇਆ ਵਾਸਤੇ ਜੀਵ ਭੱਜਾ ਫਿਰਦਾ ਨਾ ਸਾਰਾ ਦਿਨ ਹੀ ਟੈਨਸ਼ਨਾਂ ਦੇ ਵਿੱਚ, ਕਦੇ ਉਹ ਉਧਰੋਂ ਮਾਇਆ ਇਕੱਠੀ ਕਰ ਲਾਂ, ਕਦੇ ਉਧਰੋਂ ਮਾਇਆ ਇਕੱਠੀ ਕਰ ਲਾਂ। ਮਹਾਰਾਜ ਕਹਿੰਦੇ ਆਹਰ ਸਭ ਕਰਦਾ ਫਿਰੈ, ਮਾਇਆ ਵਾਸਤੇ ਜੀਵ ਬੜੇ ਉਦਮ ਕਰਦਾ ਹੈ, ਬਹੁਤ ਉਦਮ ਕਰਦਾ। ਇੱਥੇ ਹੋ ਗਿਆ ਬਹੁਤ, ਬਹੁਤ ਵਚਨ ਆ ਗਿਆ, ਬਹੁ ਵਚਨ। ਆਹਰ ਇੱਕ ਨਾ ਹੋਏ, ਇਹ ਹੁਣ ਇੱਕ ਵਚਨ ਹੈ, ਇੱਥੇ ਔਂਕੜ ਆ ਗਿਆ। ਇੱਥੇ ਸਤਿਗੁਰੂ ਜੀ ਕਹਿੰਦੇ ਮਾਇਆ ਵਾਸਤੇ ਤਾਂ ਜੀਵ ਬੜੇ ਯਤਨ ਕਰਦਾ ਫਿਰਦਾ ਹੈ, ਭੱਜਾ ਹੀ ਫਿਰਦਾ ਸਾਰਾ ਦਿਨ। ਆਹਰ ਇੱਕ ਨਾ ਹੋਏ, ਪਰ ਕਹਿੰਦੇ ਪਰਮਾਤਮਾ ਦਾ ਨਾਮ ਜਪਣ ਲਈ ਇੱਕ ਵੀ ਉਦਮ ਨਹੀਂ ਕੀਤਾ। ਮਾਇਆ ਵਾਸਤੇ ਯਤਨ ਬੜੇ ਕੀਤੇ, ਪਰ ਪਰਮੇਸ਼ਰ ਦਾ ਨਾਮ ਜਪਣ ਲੱਗਿਆ, ਚੰਗਾ ਕੰਮ ਕਰਨ ਲੱਗਿਆ ਇਸ ਨੇ ਇੱਕ ਵੀ ਉਦਮ ਨਹੀਂ ਕੀਤਾ। ਇਹ ਆ ਗਿਆ ਇੱਕ ਵਚਨ, ਔਂਕੜ ਦੇ ਨਾਲ ਅਰਥ ਬਦਲ ਗਿਆ। ਸ਼ਬਦ ਉਹੀ ਲਿਖਿਆ ਆਹਰ ਆਹਰ, ਉਚਾਰਨ ਇੱਕੋ ਹੈ, ਪਰ ਇਹਦਾ ਜਿਹੜਾ ਸੰਗਤ ਜੀ ਅਰਥ ਹੈ, ਇਹ ਇਸ ਦਾ ਅਰਥ ਚੇਂਜ ਹੋ ਗਿਆ। ਆਹਰ ਇੱਕ ਨਾ ਹੋਏ, ਕਿ ਨਾਮ ਜਪਣ ਵਾਸਤੇ ਨੇ ਇੱਕ ਵੀ ਉਦਮ ਨਹੀਂ ਕੀਤਾ। ਅੱਗੇ ਆ ਗਿਆ ਬਹੁਤ ਵਚਨ, ਇੱਕ ਵਚਨ, ਨਾਨਕ ਜਿਤ ਆਹਰ ਜਗ ਉਧਰੈ। ਹੁਣ ਇੱਥੇ ਸਿਹਾਰੀ ਦੇ ਨਾਲ ਹੈ, ਉਚਾਰਨ ਉਹੀ ਹੈ, ਪਰ ਸਿਹਾਰੀ ਦੇ ਨਾਲ ਅਰਥ ਬਦਲ ਜਾਣਾ। ਇਹ ਆ ਗਿਆ ਸੰਬੰਧਕੀ ਅਰਥ। ਸੰਬੰਧਕੀ ਅਰਥ ਆ ਗਿਆ। ਸਤਿਗੁਰੂ ਜੀ ਕਹਿੰਦੇ ਕਿ ਜਿਸ ਨਾਮ ਜਪਣ ਰੂਪੀ ਉਦਮ ਕਰਕੇ ਸਾਰਾ ਸੰਸਾਰ ਮੁਕਤ ਹੋ ਗਿਆ ਹੈ, ਮੁਕਤ ਹੋ ਸਕਦਾ ਹੈ। ਕਹਿੰਦੇ ਉਦਮ ਕੋਈ ਉਸ ਉਦਮ ਨੂੰ ਕੋਈ ਵਿਰਲਾ ਬੂਝੈ, ਕੋਈ ਵਿਰਲਾ ਹੀ ਬੁੱਝਦਾ, ਵਿਰਲਾ ਹੀ ਕਰਦਾ, ਕੋਈ ਵਿਰਲਾ ਹੀ ਸਮਝਦਾ। ਜਿਸ ਨਾਮ ਜਪਣ ਦੇ ਨਾਲ ਸਾਰਾ ਜੱਗ ਮੁਕਤ ਹੋ ਸਕਦਾ ਹੈ, ਮੁਕਤ ਹੁੰਦਾ ਹੈ, ਕਹਿੰਦੇ ਉਸ ਉਦਮ ਨੂੰ ਕੋਈ ਵਿਰਲਾ ਹੀ ਮਨੁੱਖ ਸਮਝਦਾ ਜਾਂ ਕਰਦਾ ਹੈ। ਇਹ ਆ ਗਿਆ ਸੰਬੰਧਕੀ ਅਰਥ। ਨਾਨਕ ਜਿਤ ਆਹਰ ਜਗ ਉਧਰੈ, ਉਧਰੇ ਨਹੀਂ ਪੜਨਾ, ਉਧਰੈ ਦਲਾਵਾਂ ਦੇ ਨਾਲ ਉਚਾਰਨ ਕਰਨਾ, ਇੱਥੇ ਦਲਾਵਾਂ ਲੱਗੀਆਂ, ਵਿਰਲਾ ਬੂਝੈ ਕੋਈ, ਇਸ ਤਰ੍ਹਾਂ ਉਚਾਰਨ ਕਰਨਾ।
ਹੁਣ ਸ਼ਬਦ ਸੰਗਤ ਜੀ ਇੱਕੋ ਨੇ ਤਿੰਨੇ, ਪਰ ਅਰਥ ਵੱਖੋ ਵੱਖ ਨੇ। ਭਗਤ ਸ਼ਬਦ ਗੁਰਬਾਣੀ ਵਿੱਚ ਕਈ ਥਾਵਾਂ ਤੇ ਆਉਂਦਾ, ਇਸ ਦੀ ਅਸੀਂ ਵੀਡੀਓ ਬਣਾ ਕੇ ਪਾਈ ਹੋਈ ਹੈ। ਉਹਨਾਂ ਦੇ ਅਰਥ ਵੀ ਇੱਕੋ ਨਹੀਂ, ਇਹ ਵੱਖਰੇ ਵੱਖਰੇ ਨੇ, ਪਰ ਅਰਥ ਜਿਹੜਾ ਉਚਾਰਨ ਹੈ ਇੱਕੋ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।